ਹਾਂਜੀ, ਕੀ ਹਾਲ ਹੈ ਜੀ ਸਾਰੇ ਵੀਰਾਂ ਦਾ? ਉਹ ਬੱਚਾ ਦੇਖ ਕੇ ਆਪਣਾ ਤੰਦਰੁਸਤ ਬੈਠਾ ਅੰਦਰ ਯਾਰ।
ਕਿੱਥੇ ਹੋਏ?
ਅੱਛਾ, ਇਧਰ ਪਿੰਜਰੇ 'ਚ ਛੱਡਿਆ ਸੀਗਾ ਵੱਡੇ 'ਚ, ਮੈਂ ਦੇਖਿਆ ਤੈਨੂੰ ਪਤਾ ਲੱਗ ਜੂਗਾ।
ਕਿਹੜਾ
ਤੇ ਓਕੇ ਰਿਪੋਰਟਾਂ ਜੀ, ਓਕੇ ਰਿਪੋਰਟਾਂ ਕੀ ਆਖੀ ਨਾ ਮੈਂ ਖੜ ਜਾਓ। ਉੱਠ ਖੜੇ ਭਾਈ ਤੜਕੋ ਤੜਕੀ 8 ਵਜੇ ਉੱਠ ਖੜੇ ਸੀ, 7:30 ਵਜੇ ਮੁੰਡਿਆਂ ਨੇ ਠਾਤਾ ਤੇ ਬਸ ਬਚਿਆ ਬੈਠਾ।
ਨਹੀਂ ਮਰਿਆ ਹੈ ਕਿਹੜਾ ਇਹ?
ਸੱਚੀ ਮਰ ਗਿਆ
ਗੁੱਸਾ ਜਾਂ ਤੇ ਉਹੀ ਇੱਕ ਉਹ ਪਤਾ ਨਹੀਂ ਕਿੰਨਾ ਦਾ।
ਉਹੀ ਹੈ, ਚਾਰ ਹੀ ਮਰ ਗਏ ਇਹਨਾਂ ਦੇ, ਚਾਰ ਕਢਾਈ ਸੀ, ਚਾਰ ਹੀ ਮਰ ਗਏ।
ਇਹ ਨਹੀਂ ਵੱਜਦੇ।
ਰਾਤ ਦੇ ਦਾਣੇ ਕਲੱਛੀ ਪਿਆ ਤੇ ਮੇਰੀ ਨਿਗਾਹ ਪੈ ਗਈ, ਨਾਲ ਤਾਂ ਮੈਂ ਝਾੜੂ ਨਾਲ ਦਾਣੇ ਚੱਕੇ ਆ ਦੇਖ ਰਾਤ ਆ ਉਵੇਂ ਦੇ ਉਵੇਂ ਪਏ ਆ, ਨਾਲ ਤਾਂ ਦਾਣੇ ਚੱਕੇ ਮੈਂ ਝਾੜੂ ਮਾਰ ਕੇ ਵੀਰੇ, ਤੇ ਨਾਲੇ ਮੈਂ ਬੱਚਾ ਚੱਕ ਅੰਦਰ ਛੱਡਿਆ।
ਇਹ ਬਈ ਇਹਨਾਂ ਦੇ ਬਲੱਡ ਦੀ ਇਹੋ ਜੀ ਕ੍ਰਾਸਿੰਗ, ਬਲੱਡ ਦੀ ਕ੍ਰਾਸਿੰਗ ਇਹੋ ਜਿਹੀ ਹੋ ਗਈ, ਮਰੀ ਜਾਂਦੇ
ਤੇ ਮੈਂ ਆਖਿਆ ਵੀ ਹੋਰਾਂ ਨੂੰ ਹੀ ਬਿਮਾਰ ਕਰੂਗਾ ਇਹ। ਇਹ ਸੁੱਤੇ ਪਏ, ਮੈਂ ਅੰਦਰੋਂ ਝਾੜੂ ਮਾਰ ਕੇ ਦਾਣੇ ਕੱਢੀ ਆ।
ਅਗਾਂਹ ਨੂੰ ਨਾ।
12 ਕੁ ਵਜੇ ਦੀ ਗੱਲ ਹੈ ਇਹ, 12 ਕੁ ਵਜੇ ਦੀ ਗੱਲ ਹੋਊ ਮੈਂ।
ਅਗਲੇ ਸਾਲ ਬਸ ਜੋੜੀ ਬਦਲ ਦਿਆਂਗੇ।
ਹੋਰ ਯਾਰ ਇੱਕ ਜੋੜੀ ਸੀ ਬਾਬੇ ਹੁਣ ਇਹ ਮੰਨ ਕੇ ਚੱਲੋ, ਤੇ ਚਾਰ ਕਢਾਈ ਸੀ ਤੇ ਚਾਰ ਹੀ ਮਰ ਗਏ ਯਾਰ, ਪਤਾ ਵੱਡੇ ਹੋ ਗਏ ਤਾਂ ਪੂਰੇ ਫੁੱਲ ਤੰਦਰੁਸਤ ਹੋ ਕੇ ਮਰ ਗਏ ਬੱਚੇ।
ਨਾਲੇ ਐ ਵੀ ਨੀ ਕੋਈ ਫਾਲਟ ਪਾ, ਐਂ ਬੈਠੇ ਰਹਿੰਦੇ।
ਜਾਂ ਤਾਂ ਕੋਈ ਬਲੱਡ ਕ੍ਰੋਸਿੰਗ ਦਾ ਹੀ ਚੱਕਰ ਹੋ ਗਿਆ, ਬਲੱਡ 'ਚ ਹੀ ਕੋਈ ਇਸ਼ੂ ਬਣ ਗਿਆ ਹਨਾ, ਵੀ ਬਿਮਾਰੀ ਵੱਧ ਅਟੈਕ ਕਰਦੀ ਹੈ। ਜੋੜੀ ਅਗਲੇ ਸਾਲ ਪੱਟ ਕੇ ਲਾਵਾਂਗੇ ਯਾਰ, ਬਚਦੇ ਨਹੀਂ ਬੱਚੇ ਜੋੜੀ ਦੇ, ਚਾਰ ਕਢਾਈ ਚਾਰ ਹੀ ਮਰ ਗਏ। ਤੇ ਇੱਕ ਤਾਂ ਇੱਕ ਗਵਾਚ ਗਿਆ ਸੀ ਪਹਿਲੀ ਲੜਾਈ, ਇੱਕ ਅੱਡੇ ਲਾ ਕੇ ਬੰਦ ਕਰਕੇ ਮਰ ਗਿਆ, ਤੇ ਦੋ ਛੋਟੇ ਛੱਡੇ ਲਾਉਣ ਲਈ ਉਹ ਮਰ ਗਏ।
ਉਹ ਗਵਾਚਾ ਵੀ ਮਰੇ ਹੀ ਮੰਨ ਲਾ ਯਾਰ।
ਹਾਂ ਤੇ ਬਸ ਠੀਕ ਆ, ਉੱਠ ਖੜੇ ਬਈ ਟਾਈਮ ਨਾਲ ਹੀ ਹੁਣ।
ਲੈ ਤੇਰੀ ਲੱਤ ਵਿਖਾ ਕੇ।
ਕੈਮਰਾ ਸਾਫ ਕਰ ਲਾ। ਠੀਕ ਆ, ਚੱਲਦੇ ਆ ਮੰਨ ਕੇ ਚਲੋ ਗੁਰੂ ਸਰ ਨੂੰ। ਤੇ
ਹਾਂ, ਚੌਕੀ ਨਹੀਂ ਸਕਦਾ।
ਰਾਤ ਹਰਕਤ ਕੀਤੀ ਹੈ। ਚੱਲ ਬਈ ਗੁਰੂ ਸਰ ਚੱਲਦੇ ਆ, ਡਰਦਾ ਗੱਲ। ਮਰਨ ਦਾ ਹੱਕ ਨਹੀਂ ਸੀ ਬੱਚੇ ਦਾ, ਭੈਣ ਦਾ ਯਾਰ। ਇਹਦੇ ਭਰਾ ਦੀ ਠੱਲ ਆ ਪਈ ਪਹਿਲਾਂ 380, ਇਹਦੀ 381 ਹੋਣੀ ਹੈ ਜੇ ਤੇ 379 ਹੋਣੀ ਹੈ। ਐ ਚ ਨਿਬੜ ਗਿਆ ਯਾਰ, ਲੈ ਚੰਗੇ ਭਲੇ ਬੱਚੇ ਮਰ ਗਏ ਯਾਰ।
ਸ਼ਾਖੀ ਦਾ ਸੀ ਹਨਾ ਇਹ,
ਸ਼ਾਖੀ ਦਾ ਸੀ। ਹਾਂਜੀ ਹਾਂਜੀ, ਲੈ ਇਧਰੋਂ ਬੱਚਾ ਕੱਢੋ, ਕੱਢੋ ਯਾਰ ਇਧਰੋਂ ਯਾਰ, ਕੱਢ ਲਓ ਬੱਚਾ ਵੱਡਾ ਕੱਢ ਲਾ।
ਜਿਹੜੀ ਆਪਣੇ ਕੋਲੇ ਉਹਦਾ ਭਰਾ ਕਿਹੜਾ ਕੱਢਣਾ? ਉਹ ਬੈਠਾ ਜਿਹੜਾ।
ਹਾਂ ਜਿਹੜਾ ਪਿੱਛੇ ਬੈਠਾ ਹੈਗਾ ਉਹ ਕੱਢ ਲਾ, ਕੋਈ ਚੱਕਰ ਨਹੀਂ। ਇੱਕ ਬਸਾ ਦਿੰਦੇ ਇਹਨੂੰ 6400 ਵਾਲੀ ਜੋੜੀ ਦਾ ਪਿਓਰ ਪਿਓਰ ਜਮਾ 100 ਚੋਂ 100% ਸਿੱਧਾ ਤੇ ਸਹੀ। ਠੀਕ ਹੈ, ਤੇ ਬਸ ਚੱਲਦੇ ਆ ਭਾਈ ਮੋਟਰਸਾਈਕਲ ਤੇ ਹੈ। ਹਾਂ ਹੁਣ ਸਹੀ ਆ ਨਾ ਯਾਰ ਲਿਓ ਯਾਰ, ਐਂ ਨਾ ਕਰ ਪੁੱਤ ਬਣੇ, ਸਿਆਣਾ ਬੱਚਾ ਤੂੰ। ਚੱਲਦੇ ਆ ਭਾਈ, ਕਾਇਮ ਹੋ ਗਏ ਚਾਰ ਜਣੇ ਇੱਕ ਮੋਟਰਸਾਈਕਲ ਆ। ਹਾਂ ਹਾਂ ਵਾਲਾ ਬੱਚਾ, ਕਿਆ ਬਾਤਾਂ ਨੇ, ਬਾਬਾ ਕਿਰਪਾ ਕਰੇ। ਹੈ
ਉਹ ਤਾਂ ਕੱਢ ਲੋ ਜਿਹੜਾ ਬਾਈ ਨੂੰ ਦੇਣਾ
ਉਹ ਵੀ ਕੱਢ ਲੈਨੇ ਆ, ਖੜ ਜਾ ਭੈਣ ਚੋ ਮੁੱਦ ਬਸ ਛੱਡ ਯਾਰ।
ਕਿ ਫੇਰ ਦੇਵਾਂਗੇ, ਹੁਣ ਤਾਂ ਔਖੇ ਹੁੰਦੇ ਜੀ।
ਲੈ ਮੁੰਡਿਆ ਇਹਦੇ ਚ ਪਲ ਗਏ, ਇਹ 'ਚ ਸਮਾਨ ਤਾਂ ਨੀ ਚੋਪਰਾ ਵੇਖੀ ਬਈ
ਉੱਤੇ ਹੀ ਛੱਡ ਕੇ ਸਮਾਨ।
ਹਾਂ, ਇਹ ਤਾਂ ਉੱਥੇ ਬਾਹਰ ਕੱਢਣਾ ਹੀ
ਐਲਸੀਡੀ ਉੱਤੇ ਹੀ ਪਈ ਸੀ।
ਬਾਬਾ, ਕੋਈ ਨਾ ਇਹ ਕੱਢ ਦੇ ਬਾਹਰ ਇੱਥੇ ਹੈ, ਅਹੀਂ ਛੱਡ ਦੇ ਯਾਰ, ਬਸ ਬਾਹਰ ਚੱਲਦਾ ਸਾਰੇ ਪਾਸੇ ਆਪਣਾ ਧੱਕਾ ਚੱਲਦਾ ਆਪਣਾ, <laughs> ਕੋਈ ਚੱਕਰ ਨਹੀਂ।
ਆ ਕੱਢਣਾ ਕਹੀਂ ਛੱਡਣਾ ਪਾਲਾ ਜਾਵੇਂਗੇ। ਉਹ ਵਾਹ, ਸਰਾਈ ਕਰਾ ਲਈ ਕੋਈ ਅਸੀਂ ਫਿਰ ਐਂ। ਉਹ ਚੱਲ ਇੰਨਾ ਬਚਤ ਰਹੇਗੀ।
ਚਲੋ ਹੱਥ ਮੈਂ ਵੀ ਧੋਈ ਜਾਵਾਂ ਇੱਕ ਵਾਰ ਯਾਰ, ਉਹ ਧੋਤੇ ਨਹੀਂ ਕਦੇ।
ਐਂ ਬਣਾ ਕੇ ਕਰਾਂ।
It's ਸਟਫ ਕੁਲਚਾ ਟਾਈਮ ਬਣ ਗਈ, ਵਲੇਟ ਦਿਓ, ਕੋਈ ਚੱਕਰ ਵਾਲੀ ਗੱਲ ਨਹੀਂ ਹੈ।
ਹੁਣ ਐ ਨਾ ਕਹੀਂ ਇਹਨੂੰ ਖਵਾ ਦੇ ਦਾ।
ਖਵਾ ਦੇਣਾ ਤੁਹਾਨੂੰ ਤਿੰਨਾਂ ਨੂੰ ਸੇਠੀ ਦਾ ਸਟਫ ਕੁਲਚਾ। ਹਾਂਜੀ, ਪਹੁੰਚ ਗਏ ਆ ਜੀ ਪਿੰਡ ਗੁਰੂਸਰ ਦੀ ਧਰਤੀ ਤੇ, ਠੀਕ ਹੈ ਕਿ ਨਹੀਂ?
ਕਬੂਤਰ ਆਉਂਦੀਆਂ ਇੱਧਰ ਨੂੰ।
ਬਸ ਉਂਗਲੀ ਕੀਤੀ ਹੈ, ਬੋਲਿਆ ਨਹੀਂ ਕੁਝ ਮੈਂ। ਆਹ ਦੇਖੋ, ਮਾਈ ਦੀ ਪੂਛ ਵੜਤੀ ਬੁਰਸ਼ ਬਣਾਉਣ ਪਿੱਛੇ ਸੌ ਲੱਗੇ।
ਸੱਚੀ ਲੈ ਲੰਡੀ ਕਰਤੀ।
ਇਹ ਤਾਂ ਕੋਈ ਚੱਕਰ ਨਹੀਂ। ਇੱਥੇ ਪਹਿਲਾਂ ਬੜਾ ਸੰਗਦਾ ਸੀ, ਪਹਿਲਾਂ ਤਾਂ ਕੀ ਕਰਦਾ ਸੀ, ਮੈਂ ਆਪਣੀ ਮੇਰਾ ਹੁਣ ਵੀਡੀਓ ਚੱਲੀ ਜਾਂਦੀ ਆ, ਹੁਣ ਰਿਕਾਰਡ ਇੱਥੋਂ ਬਾਹਰ ਖੋਲਿਆ।
ਓਏ ਉਹ ਕੀ ਓਏ ਆ ਕਿਹੜੇ ਚੜਾ ਲਿਆ ਓਏ?
ਹੌਲੀ ਕਦੇ ਨੇ ਦੇਖਿਆ ਹੈ, ਇਹ ਤਾਂ ਆਪਣੇ ਬੱਚਿਆਂ ਦੀ ਹੈ।
ਆਪਣੇ
ਹੌਲੀ ਕਦੇ ਨੇ ਦੇਖਿਆ ਵੀ ਗਾਂ ਭੂਆ ਵਰਗੇ ਤਾਂ ਨਹੀਂ ਵੇਖੀ ਜਾਂਦੇ, ਚੁੱਪ ਕਰਕੇ ਚੋਰ ਨੂੰ ਆ ਕੇ ਇੱਧਰ ਚੜ ਗਿਆ, ਆਇਆ ਇੱਧਰੋਂ ਤੇ ਹਾਂ, ਤੇ ਅਸੀਂ ਇੱਧਰੋਂ ਚੋਰ ਨੂੰ ਟੱਪ ਜਾਂਦੇ ਸੀ।
ਹਾਂ ਉਹ ਬੁਲਾਉਣ ਤੋਂ ਬੜਾ ਚੱਲਦੇ ਹੁੰਦੇ ਸੀ। ਇਹ ਮੈਨੂੰ ਕਿਹਾ ਕਰੇ ਨਾ ਇੱਕ ਦਿਨ
ਹਾਂ ਹਾਂ, ਤਾਂ ਹੀ ਤਾਂ ਆਖਿਆ ਸੀ।
ਉਹ ਇੱਕ ਦਿਨ ਮਸਾਂ ਭੂਆ ਉਹ ਤਾਈ ਉੱਥੇ ਖੜੀ, ਕਿੰਨਾ ਟਲੀ ਜੀ
ਹਾਂ ਹਾਂ, ਉਹ ਇੱਥੇ ਕਿੰਨੀ ਭੈੜੀ ਕੀਤੀ ਸੀ ਆਪਣੇ ਨਾਲ, ਯਾਦ ਹੈ? ਕਬੂਤਰ ਦੇ ਆਉਂਦੇ ਸੀਗੇ, ਆਪਾਂ ਚੋਰ ਨੂੰ ਟੱਪਦੇ ਸੀਗੇ, ਉਹ ਕਹਿੰਦੀ ਆ ਜਾਓ, ਖੜ ਜਾਓ, ਖੜ ਇੱਥੇ।
ਉਹ ਆ ਗਿਆ ਨਾ
ਹਾਂ, ਕਹਿੰਦੀ ਕਿੱਧਰ ਜਾਂਦੇ ਹੋ? ਮੈਂ ਕਿਹਾ ਅੱਜ ਤਾਂ ਮੈਂ ਅੜ ਗਈ ਗਰਾਰੀ। ਉਹ ਯਾਰ ਉਦੋਂ ਸੰਗਦੇ ਹੁੰਦੇ ਸੀ, ਤਾਂ ਹੀ ਇੱਧਰ ਦੀ ਨਹੀਂ ਆਉਂਦੇ ਸੀਗੇ, ਅਸੀਂ ਇੱਧਰ ਦੀ ਇੱਧਰ ਹੀ ਆ ਕੇ ਟੱਪ ਜਾਂਦੇ ਸੀਗੇ। ਹੁਣ ਤਾਂ ਫਿਰ ਇੱਧਰਲਾ ਗੇਟ ਹੀ ਬੰਦ ਆ ਸੁੱਖ ਨਾਲ ਹਨਾ, ਤਾਂ ਕਰਕੇ ਹੁਣ ਤਾਂ ਫਿਰ ਆਉਣਾ ਹੀ ਪੈਂਦਾ। ਆਹ ਹੁੰਦਾ ਮਾਹੌਲ ਹਨਾ
ਯਾਰ। ਬਾਈ ਤਾਂ ਹੈ ਹੀ ਨਹੀਂਗਾ,
ਹੈ, ਕੋਈ ਚੱਕਰ ਨਹੀਂ ਹੈ।
ਘਰੇ ਆ ਬਾਈ।
ਹਾਂ, ਬੱਚੇ ਬੁੱਚੇ ਕੱਢ ਲੈਂਦੇ ਆਪਾਂ, ਆ ਅੰਦਰ ਹੀ ਗਿਆ, ਅੰਦਰਲੇ ਕੱਢ ਲੈਂਦੇ ਬਾਹਰ ਹੁੰਦੇ ਆਪਾਂ, ਧੁੱਪੇ ਤਾਂ ਕਰਕੇ ਭੈਣ ਨੇ ਇਹਨੂੰ।
ਇਹ ਤਾਂ ਕੱਢਦੇ ਆ ਅੰਦਰਲੇ ਕੱਢ ਗਏ ਨਾ ਪਹਿਲਾਂ ਬਾਹਰ। ਹੋਰ ਇੱਕ ਤਾਂ ਹੋਰ ਆ ਜੂ ਓਏ, ਪਹਿਲਾਂ ਇੱਧਰ ਕੱਢ ਲੈ।
ਹਾਂ, ਇਹਨਾਂ ਨੂੰ ਕੱਢਦੇ ਆਪਾਂ ਸਾਰਿਆਂ ਨੂੰ। ਚਲੋ ਬਈ ਇੱਕ ਮਿੰਟ ਵੀਡੀਓ ਲਾਉਣੇ ਟਾਈਮ ਲੈਪਸ ਤੇ ਬੱਚੇ ਬੁੱਚੇ ਕੱਢਦੇ ਆ ਤੇ ਕਰਦੇ ਆ ਸੈਟਿੰਗ ਹਨਾ। ਉਹਨੇ ਬਾਈ ਵੀ ਆ ਜਾਓ, ਫਿਰ ਚਾਹ ਚੂ ਪੀਵਾਂਗੇ ਤੇ ਕਰਦੇ ਆ ਗੱਲਾਂ ਬਾਤਾਂ। ਹਾਂਜੀ, ਤੇ ਇੱਧਰ ਮੁੰਡੇ ਕਰੀ ਜਾਂਦੇ ਆ ਖੁੱਡੇ ਸਾਫ ਬਈ, ਚੋਬਰ ਵਰਗੇ। ਇਹ ਕੱਢੀ ਜਾਂਦਾ ਵੱਟ, ਪਤਾ ਨਹੀਂ ਕੀ ਕਰੀ ਜਾਂਦੇ। ਹਟ ਜਾ ਵੀਹਣੇ ਚੁੱਪ ਕਰਕੇ ਕੀ ਹਰਕਤ ਕਰ ਰਹੇ ਆ ਇਹ, ਦੇਖੋ।
ਬਸ
ਹੋਰ ਜੀ ਕੀ ਹਾਲ ਹੈ?
ਖੁੱਡਾ ਦਿਖਾ ਕੇ ਫਿਰ ਤੁਹਾਨੂੰ ਆਜੋ ਅੰਦਰ।
ਵਿਖਾ ਦਿਓ। ਲੈ ਫਿਰ ਆ ਗਿਆ, ਗੇਟ ਖੋਲੋ ਜੀ। ਲਓ ਜੀ।
ਹੈਲੋ ਕਰੋ। ਜੇ ਕਿਤੇ ਆ ਨਾ ਹੁੰਦੀਆਂ ਨਾ ਟੋਕਰੀਆਂ ਤੇ ਰੀਝ ਹੀ ਲਾ ਦਿੰਦਾ ਮੈਂ।
ਹਾਂ ਹਾਂ, ਆਏ ਹਾਏ, ਓ ਵਾਹ ਓਏ ਮੁੰਡਿਆ, ਆ ਤਾਂ ਤੂੰ ਨਜ਼ਰ ਲੱਗਣ ਵਾਲਾ ਕੰਮ ਕਰਤਾ ਓਏ।
ਸਾਹਮਣੇ ਕੱਢ ਦੇਣਾ ਖੜਿਆ।
ਸੌਂ ਲੱਗੇ ਬਾਈ ਓਏ, ਆ ਤਾਂ ਨਜ਼ਰ ਲੱਗਣ ਵਾਲਾ ਕੰਮ।
ਉਹ ਸਾਡੇ ਲਈ ਬੋਕਰ ਫੜਾਈ ਓਏ।
ਲੈ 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 ਲੈ, ਫੜ ਫੜ ਛੇਤੀ ਛੇਤੀ ਛੇਤੀ। ਓ ਵਾਹ ਓਏ ਮੁੰਡਿਆ, ਥੱਲੇ ਬੈਠ ਬੈਠ, ਥੱਲੇ ਬੈਠ, ਬਹਿ ਬਹਿ ਬੈਠ ਬੈਠ ਬੈਠ, ਖੜ ਇੱਕ ਮਿੰਟ, ਇੱਕ ਮਿੰਟ।
ਆ ਪੜਿਆ ਨਾ ਜਾਲ ਕਬੂਤਰ ਉੱਡ ਕੇ ਜਾਣਾ।
ਨਹੀਂ ਨਹੀਂ, ਹਾਂ ਚੱਲ ਤੇ ਪੜਿਆ ਖੜ ਓਏ।
ਕਿਆ ਬਾਤਾਂ ਨੇ, ਕਿਆ ਬਾਤਾਂ ਨੇ। ਨਹੀਂ, ਖੁੱਡੇ ਹੀ ਬਹੁਤ ਸੋਹਣਾ ਮਾੜਾ ਉਰ ਗਾਂ ਹੀ ਗਾਂ, ਇੱਥੇ ਜਾ, ਇੱਥੇ ਜਾ, ਇੱਥੇ ਜਾ।
ਝਾੜੂ ਵਾਲੇ, ਝਾੜੂ ਵਾਲੇ।
ਵਾਹ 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 ਬਈ, ਜਮਾ ਸਿਰਾ ਲਾਤੀ ਯਾਰ ਤਾਂ ਖੁੱਡੇ ਨਾ।
ਇੱਕ ਦਿਨ ਗੁੱਡ ਨਹੀਂ ਹੋਰ ਦੇਵਾਂ, ਜਿਹਦੇ ਤੇ ਤਿੰਨ ਆਂਡੇ ਸੀ ਤੇ ਤਿੰਨੇ ਹੀ ਬੱਚੇ ਕੱਢ ਲਏ ਉਹਨੇ, ਤਿੰਨੇ ਹੀ ਪਾਲੀ ਜਾਂਦੇ ਆ।
ਹਾਂ ਹਾਂ, ਤੇ ਤਿੰਨੇ ਹੀ ਪਾਲੀ ਜਾਂਦੀ ਉਹ।
ਨਹੀਂ ਨਹੀਂ, ਸੱਚ ਕੇ ਬਈ ਇੱਕ ਨਿਕਲੀ ਜਾਂਦਾ, ਦੋ ਕੱਢ ਲਏ, ਤੇ ਜਿਹੜਾ ਹੱਡਾਂ ਵਾਲੀ ਵਾਲਾ ਉਹਨੇ ਦੋਵੇਂ ਬੱਚੇ ਹੁਣੇ ਹੀ ਕੱਢੇ ਆ।
ਬਾਬਾ ਕਰੇ ਗੱਲ ਬਾਬਾ, ਸਹੀ ਹੈ, ਸਹੀ ਹੈ। ਹਾਂ, ਵਾਹ ਜੀ ਵਾਹ ਜੀ ਵਾਹ, ਗੱਲ ਬਣ ਗਈ। ਬਹੁਤ ਵਧੀਆ ਕੀਤਾ ਤਾਂ ਮੁੰਡੇ, ਸਿਰਾ ਕਰਾਦਾ ਜਾਵਾਂ ਤੁਸੀਂ।
ਤੇ
ਹਾਂਜੀ, ਬਣੀ ਜਾਂਦੀ ਹੈ ਗੱਲ ਜੀ ਪੂਰੀ।
ਓਏ ਓਏ ਰਹਿ ਪੋਏ ਬਸ ਬਸ
ਤੇ ਆ ਇੱਕ ਹੋਰ ਨਵਾਂ ਉਹ ਹੋ ਗਿਆ ਜੱਬ ਤੇ ਖੜ ਜਾ, ਰੱਖ ਲੈਣੇ ਆ ਫੁੱਲੇ ਬਾਈ ਹਨਾ। ਬਾਈ ਖੜਾ ਥੱਲੇ ਤੇ ਗੇਟ ਗੂਟ ਬੰਦ ਆ ਇਧਰੋਂ।
ਮੰਦਰਾ ਰਹਿ ਪਾ ਬੱਲੀ
ਥੱਲੇ ਉਤਰਨ ਦੀ ਖੇਚਲ ਅਸੀਂ ਕਰ ਨਹੀਂ ਸਕਦੇ, ਉੱਤੋਂ ਪੈਸੇ ਛੱਡ ਦਿਆਂਗੇ ਬਾਈ ਨੂੰ। ਰੱਸੀ ਰੱਸੀ ਇਹਦੇ ਨਾਲ ਬੰਨੀ ਜਾਂਦੇ ਅਸੀਂ ਤੇ
ਖਾਲੀ ਜੀ ਨਾ ਛੱਡਦੇ ਪਏ।
ਪੂਰਾ ਸਵਾਦ ਆਈ ਜਾਂਦਾ।
ਬਾਈ ਆਪਾਂ ਨੂੰ ਮੰਨ ਕੇ ਰੱਸੀ ਨਾਲ ਬੰਨ ਕੇ ਫੜਾ ਦੂਗਾ, ਠੀਕ ਹੈ ਕਿ ਨਹੀਂ ਬਾਈ? ਇੱਕ ਮਿੰਟ ਹੀ ਰੁਕ ਜਾ ਬਸ ਜੀ, ਕਰੀ ਜਾਂਦੇ ਪ੍ਰੋਜੈਕਟ ਬਾਈ ਹੁਣੇ।
ਸਵਾਦ
ਬੰਨ ਲਾ ਬਾਈ ਅਸੀਂ ਰੱਸੀ ਨਾਲ। ਹਾਂ, ਪੂਰਾ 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 ਇੱਕ ਨੰਬਰ ਮਾਹੌਲ ਬਣਿਆ ਪਿਆ, ਠੀਕ ਹੈ ਕਿ ਨਹੀਂ?
ਇਹਨਾਂ ਨੂੰ ਕਿਹਾ ਸਵਾਦ ਪੂਰਾ ਆਈ ਜਾਂਦਾ। ਆ ਨਾ ਖੁੱਲ ਜੇ ਰੱਸੀ, ਧਿਆਨ ਨਾਲ ਬੰਨੀ, ਦੂਰੀ ਕਰ ਲਾ ਗੰਢ।
ਓਏ ਐ ਕਿਵੇਂ ਖੁੱਲ ਗਈ? ਓਏ ਇੱਥੋਂ ਗੰਢ ਆ ਗਈ ਨਾ, ਗੰਢ ਆ ਗਈ।
ਚੱਲ ਚੱਲ ਚੱਲ, ਲਮਕਾ ਦੇ, ਲਮਕਾ ਦੇ, ਲਮਕਾ ਦੇ।
ਪੈਸੇ ਬੰਨਤੇ ਆਏ।
ਪਹੁੰਚ ਗਈ।
ਲੈ ਬਾਈ
ਉਹ ਪੈਸੇ ਤਾਂ ਬੰਨ ਦਿੰਦੇ।
ਪੈਸੇ ਪਾ। ਓ ਯਾਰ ਜਾ ਪੈਸੇ ਯਾਰ, ਖੜ ਜਾ।
ਪੈਸੇ ਇੱਥੋਂ ਕੋਈ ਇੱਥੋਂ ਇਹਦੇ ਉੱਤੇ ਕੋਈ ਰਬੜ ਚੜਾ ਕੇ ਪੈਸੇ ਐ ਛੱਡਦੇ ਯਾਰ,
ਚੱਲ ਦੁਬਾਰਾ ਬੰਨ ਦਿੰਨੇ ਆ, ਦੂਰੀ ਵਾਰੀ ਬੰਨ।
ਮੈਂ ਲੂਣ ਨਹੀਂ ਨਹੀਂ, ਪੈਸੇ ਖਰਾਬ ਨਹੀਂ ਹੁੰਦੇ, ਬੇਫਿਕਰ ਹੋ ਜਾ
ਪੈਸੇ ਖਰਾਬ ਨਾ ਕਰਦੇ।
ਦੂਰੀ ਵਾਰੀ ਇਹਦੇ ਨਾਲ ਰੱਸੀ ਨਾਲ ਹੀ ਬੰਨ ਕੇ।
ਯਾਰ। ਚਾਰਾਂ ਨਾਲ ਆਪਾਂ ਜਾਣੇ ਕਿੰਨੇ ਯਾਰ? 1 2 3 4 5 6 ਜਾਣੇ ਹਨਾ ਬਈ?
ਬਾਈ ਵੀ ਆ। ਹਾਂ,
6 ਕਰ ਯਾਰ, ਖੜ ਜਾ ਆਪਣੀ ਇੱਕ ਮਿੰਟ ਰੁਕ।
ਮੈਂ ਕਿਹਾ 10 ਰੁਪਏ ਖੁੱਲੇ ਦੇ। ਮੇਰੇ ਕੋਲ ਹੈ ਨਹੀਂ 10 ਰੁਪਏ।
ਨਹੀਂ ਨਹੀਂ, ਮੇਰੇ ਕੋਲ ਹੈਗੇ ਆ, ਖੜ ਜਾ।
ਇਹ ਛੱਡ ਛੱਡ, ਇੱਕ ਮਿੰਟ।
ਕਿਵੇਂ?
ਉਹ ਤਾਂ ਰੱਬ ਜੀ ਫਿਰ ਖੁੱਬ ਗਏ ਹੁਣ।
ਨਹੀਂ ਪੈਸੇ ਖੜ ਜਾ, ਚੱਕ ਪੈਸੇ ਬੰਦਾ।
ਖੜ ਜਾ ਯਾਰ, ਪੈਸੇ ਕਿੱਧਰ ਗਏ?
ਹਾਂ,
ਓਏ ਐਂ ਕਰੋ, 30 ਰੁਪਈਆਂ ਦੇ 6 ਆਉਣਗੇ।
ਹੋ ਜਾ।
ਆ ਲੈ ਵੀਰੇ, 30 ਕਰਤੇ ਪੂਰੇ, ਲੈ ਚੱਕਰ ਹੀ ਨਾ ਮੰਨੋ।
ਹਾਂ, ਇਹਦੇ ਨਾਲ ਬੰਨ ਦੇ।
ਪੈਸਿਆਂ ਦੀ ਕੀ, ਪੈਸੇ ਦੀ ਟੈਨਸ਼ਨ ਨਾ ਕਰੋ,
ਪੂਰੇ ਹੋ ਗਏ।
ਹਾਂ ਪੂਰੇ ਆ ਪੈਸੇ ਨਾਲ ਬੰਨ।
ਪੈਸੇ ਵਾਧੂ।
ਇੰਨੀ ਐਟਮਾਂ ਲਈ ਨੇ
ਸਹੀ ਗੱਲ ਹੈ, ਤੇਰੇ ਪੈਸੇ ਬੰਨੀਆਂ ਨੇ,
ਇੱਧਰ ਵੇਖ ਓਏ।
6 ਕਰ ਦੇ ਬਈ।
ਪੈਸੇ ਵਾਧੂ। ਕੋਈ ਧਾਰ ਫੜ, ਧਾਰ ਲੈਣਾ ਪਵੇ ਕਿਸ ਤੋਂ।
ਲੈ ਬਈ 6 ਕਰ ਦੇ ਆ ਲੈ ਪੈਸੇ।
ਆ ਲੈ ਪੈਸੇ ਆ ਗਏ ਤੇਰੇ ਕੋਲੇ।
ਖੁੱਲੇ ਭਾਵੇਂ ਨਾ ਆਉਣ। ਸਿਰ ਤੇ ਲਾ ਦਾਂ ਇਹ।
ਭੱਜ ਨਾ ਯਾਰ।
ਨਾ ਨਾ, ਇੰਨੀ ਐਡ ਲਾ। ਇਹ ਖੜ ਜਾ, ਵਾਰੀ ਹੈ ਨਾ ਉਹਦੀ।
ਏ
ਓਏ
ਉਹ ਪੈਸੇ ਰੱਖ ਦੇ ਮੋਢੇ ਤੇ।
ਵਾਰ ਵਾਰ ਕੇ ਦਿੱਤੇ ਆ ਬਾਈ।
ਹੈਲੋ ਕਰੋ।
ਲੈ ਵੇਖ ਬਾਈ, ਪ੍ਰੋਜੈਕਟ ਲਾਈ ਜਾਂਦਾ ਨਾ। ਹੁਣ ਐਟਮ ਲਾ, ਬਸ ਕਰ ਜਾ ਹੁਣ, ਬਸ ਕਰ
ਨਾ ਯਾਰ,
ਆ ਲੈ ਫੜ ਲੈ ਯਾਰ।
ਜਾ ਯਾਰ। ਹਾਂ, ਸਹੀ ਹੈ, ਸਹੀ ਹੈ, ਸਹੀ ਹੈ।
ਪੈਸੇ ਲਾ ਕੇ ਭੱਜ, ਤੂੰ ਪੈਸੇ ਲਾ ਕੇ ਭੱਜ।
ਵਾਹ ਬਈ ਵਾਹ, ਫਿਰ ਕੀ ਹੈ, ਜਾਣਾ ਜਾਏ
ਛਾਲ ਮਾਰਾਂਗੇ ਤੂੰ।
ਚੱਕ ਓਏ।
ਖਿੱਚ ਲਾਂ ਬਈ। ਨਹੀਂ ਠੀਕ
ਬਾਈ। ਬਹੁਤ ਬਹੁਤ ਧੰਨਵਾਦ ਤੇਰਾ, ਠੀਕ ਹੈ,
ਵਾਹ,
ਬਾਏ। ਓਕੇ ਜੀ।
ਐਡ ਬਈ ਆ ਚਾਹੀਦੀ ਹੈ ਤੈਨੂੰ ਤਾਰ?
ਤਾਰ ਚਾਹੀਦੀ? ਤਾਰ ਸਿੱਟ ਦਿੰਦੇ ਇੱਕ ਮਿੰਟ।
ਤਾਰ ਦੇ ਦੇ ਯਾਰ।
ਇਹ ਆਪਣੇ ਵਾਸਤੇ ਨੇ ਸਪੈਸ਼ਲ ਲਿਆਂਦੀ ਸੀ ਨਾ ਬਣਾ ਕੇ, ਵੀ ਤਾਂ ਬੰਨ ਕੇ ਦੇਵਾਂਗੇ। ਲੈ ਫੁੱਲੇ ਵੀ ਆ ਗਏ ਤਾਂ ਵੰਡ ਲਓ ਹੁਣ।
ਫੁੱਲੇ ਲਾ ਕੇ ਤੇ ਫੁੱਲੇ ਸਣੀ ਛੱਡ ਦੇ ਮੇਰੇ। ਹੈਂ 6 ਜਣੇ ਆਪਾਂ ਇੱਕ ਇੱਕ ਆਊਗਾ।
1 2 3 4 5 6।
ਆਈ ਆਈ ਛੱਡ ਦੇ।
ਨਹੀਂ ਨਹੀਂ, ਆ ਕੱਲੀ ਤਾਰ ਛੱਡ ਦੇ।
ਡਾਨਾ ਵੀਰੇ, ਆਜੋ, ਖਾਗੇ ਉਹਨਾਂ ਨੂੰ।
ਉਹ ਨਹੀਂ ਸਿੱਟਣੀ ਉੱਥੇ ਹੀ ਆ ਯਾਰ।
ਲੈ ਬਾਈ ਨੂੰ ਫੜਾ ਕੇ ਅੱਗੇ।
ਆ ਬਾਈ ਫੜੀ ਯਾਰ ਆਟਾ।
ਕੀ ਕਰ ਰਹੇ ਹੋ ਜੀ?
ਮੱਛਰ ਮਾਰੀ।
ਮੱਛਰ ਮਾਰ ਰਹੇ ਹੋ?
ਧੰਨਵਾਦ ਜੀ।
ਓਹੋ, ਫੁੱਲਾ ਖਾਵਾਂਗੇ ਫਿਰ।
ਆ ਨਿਕਲਦੀ ਤਾਂ ਨਹੀਂ ਬਾਈ?
ਯਾਰ ਖੱਦਾ ਹੀ ਪਿਆ ਕਬੂਤਰਾਂ ਦਾ। ਬੱਚੇ ਉੱਡ ਗਏ ਘੱਟੋ ਘੱਟ ਕਿੰਨੇ ਬੱਚੇ ਸੀ ਬਾਹਰ ਆਪਣੇ?
ਬਾਈ ਗੋਰੇ, ਆ ਨਿਕਲਦੀ ਤਾਂ ਨਹੀਂ, ਉੜਦੀ ਤਾਂ ਨਹੀਂ?
ਘੱਟੋ ਘੱਟ 20 25 ਬੱਚੇ ਉੱਡ ਗਏ ਆਪਣੇ, 30 ਬੱਚੇ ਉੱਡ ਗਏ। ਆ ਨਵੇਂ ਬੱਚੇ ਭਾਈ ਸੀ ਵੀ ਤਿੰਨ ਬਹਿ ਗਏ ਸੀਗੇ ਆ ਕੇ ਚਾਰ।
ਇਹਨਾਂ ਨੂੰ ਮੈਂ ਕਿਹਾ ਪਰਲੀ ਤੇ ਤਾਰ ਦੇ।
ਇਹ ਬੜਾ ਖੱਦਾ ਤਾਂ ਬੱਚੇ ਵਿਖਾ ਝੋੜਾ ਵਾਲਿਆ ਓਏ।
ਨਹੀਂ ਨਹੀਂ ਨਹੀਂ।
ਭੈਣ ਦੇ ਯਾਰ ਵੀਰ ਦੇ ਆ ਆ ਆ ਆ ਆ ਆ ਆ।
ਕਿੰਨੇ ਬੈਠੇ ਇੱਥੇ?
ਆਇਆ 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 ਆਏ ਆਏ। ਬੜਾ ਖੱਦਾ ਪਿਆ ਯਾਰ।
ਅਰੇ ਆ।
ਬਾਲੇ ਤਾਂ ਵੇਖਣਾ ਡਾਰ ਖੜੀ ਉਹ ਦੇਖੀ ਹੋ ਜਾਂਦੀ।
ਉਹ ਪੰਜ ਜਾਂਦੇ ਆ।
ਪੰਜ ਨਹੀਂ, ਘੱਟੋ ਘੱਟ 15 10 ਕਬੂਤਰ ਫਿਰਦੇ ਆ। ਉਹ ਵੇਖ, 2 4 6 7 8 9 10 11 12।
ਬਹੁਤ ਆ।
ਐਨੂੰ ਛੇੜੀ ਮਾੜਾ ਕੋਈ। ਉਹ ਨਾਲ ਪਾਸੇ ਜਾ ਆਪਣੇ ਪੱਲੇ ਕੱਛ ਵਾਲਾ।
ਆ ਆ ਆ ਆ ਆ ਆ ਆ ਆ ਆ ਆ, ਹਰੀਆਂ ਬਾਲਾਂ ਦਾ ਕੋਈ ਚੱਕਰ ਨਹੀਂ, ਆ ਜਾਊਗਾ ਹੈਗਾ, ਇਹ ਪੁਰਾਣਾ ਹੈ।
ਉਹ ਕਰਦਾ ਪੱਟ ਕਰ।
ਆ ਆ ਆ ਹੈ।
ਇੱਥੋਂ ਆ ਕੇ ਮੁੜਿਆ ਉਹ।
ਆ ਵੇ ਕੱਛ ਵਾਲਾ ਇਹਨੂੰ।
ਆ ਇਹ ਬਈ ਭੌਣੇ ਖੜਿਆ ਆ ਆ ਆ ਆ ਆ ਆ ਆ ਆ। ਭੈਣੇ ਬਾਲ ਗਏ ਪੱਲੇ ਵਾਲਾ ਦਾ ਨਾ। ਆ ਆ ਆ ਆ, ਪਤੰਗ ਤੇ ਜਾਂਦਾ ਹੈ। ਇੱਕ ਮਿੰਟ ਭਾਬੀ ਆ ਗਈ।
ਹਾਂਜੀ।
ਖੱਦਾ ਪਊਗਾ ਓਏ, ਖੱਦਾ ਪਊਗਾ ਭੈਣ ਦੇ ਯਾਰ ਦਾ।
ਉਧਰ ਜਾ ਜੂਗੀ ਚਲਾ ਕੇ ਬਈ। ਐ
ਆ ਗਈ, ਆ ਗਈ, ਆ ਗਈ, ਆ ਗਈ, ਆ ਗਈ, ਆ ਗਈ, ਆ ਗਈ,
ਭੜਕਾਈ ਜਾਂਦਾ, ਹੁਣ ਡਿੱਗਣਗੇ ਓਏ, ਹੁਣ ਆਉਣਗੇ ਬੱਚੇ ਬੈਠਣ। ਆ ਆ ਆ ਆ ਆ ਆ ਆ।
ਆ ਗਈ, ਆ ਗਈ, ਆ ਗਈ।
ਕਿਵੇਂ ਪੁੱਤ? ਹਾਂ, ਆ ਵੀ ਗੱਲ ਤੇਰੀ ਸਿਆਣੀ ਆ।
ਨਹੀਂ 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 ਨਹੀਂ, ਖੜ ਜਾ, ਹੁਣ ਪਊਗੀ, ਟੁੱਟੂਗੀ ਹੁਣ। ਉਹ ਆ ਗਿਆ, ਆ ਗਿਆ, ਹਰੇ ਟੂਸੇ ਵਾਲਾ ਆ ਗਿਆ ਆਪਣਾ। ਬਣ ਗਈ ਗੱਲ। ਭਾਲਾ ਇਹਨੂੰ, ਵਾਹ ਓਏ ਸ਼ੇਰਾ, ਇਹਨੂੰ ਲਾ। ਬੱਚੇ ਵੀ ਚੜਨ ਲੱਗ ਗਏ।
ਬਹਿਰੀ ਆ।
ਪੈਰਾਗ੍ਰੀਨ ਫੈਲਕਨ ਬ్రో, YouTube ਤੇ ਸਰਚ ਕਰੀ ਪੈਰਾਗ੍ਰੀਨ ਫੈਲਕਨ, ਦੁਨੀਆ ਦਾ ਸਭ ਤੋਂ ਫਾਸਟੈਸਟ ਜਾਨਵਰ ਹੈ ਇਹ।
ਇਹਦੀ ਸਪੀਡ ਹੁੰਦੀ ਆ 390 ਦੀ।
ਆਹ ਦੇਖ, ਵਰਲਡ ਦਾ ਸਭ ਤੋਂ ਫਾਸਟ ਜਾਨਵਰ ਹੈ, ਸਭ ਤੋਂ ਫਾਸਟ।
ਬੱਚੇ ਚੜਾ ਗਏ ਹੁਣ ਬੱਚੇ।
ਭੈਣ ਚੋਦੀ ਹੈ।
ਓਏ ਭੜਕਾ ਓਏ, ਬੱਚੇ ਡਰਦੇ ਆਉਣਗੇ ਵੀ ਅੱਧੇ।
ਉਹ ਨਹੀਂ ਯਾਰ,
ਨਹੀਂ ਆਉਂਦੇ।
ਏ ਏ ਏ, ਟੁੱਟ ਪਈ, ਟੁੱਟ ਪਈ, ਟੁੱਟ ਪਈ।
ਗਈ ਕਿਹੜੇ ਨੂੰ ਗਈ ਆ ਓਏ? ਟੁੱਟ ਪਈ ਓਏ, ਟੁੱਟ ਪਈ ਓਏ।
ਬਚ ਗਿਆ। ਉਹ ਭੜਕਾ, ਭੜਕਾ ਛਤਰੀ, ਭੜਕਾ ਛਤਰੀ, ਭੜਕਾ। ਆ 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 ਆ।
ਭੈਣ ਦੇ ਵੀਰ ਦੀ ਦਾ ਹੋ ਗਏ ਤਾਂ। ਦੇਖਿਆ ਸੀ? ਹੁਣ ਇੱਧਰ ਪਊਗੀ ਕਿਸ ਨੂੰ ਨਹੀਂ ਫੜਦੇ ਇੱਧਰ ਕੋਈ ਹੈ। ਖੜ ਜਾ, ਖੜ ਜਾ, ਖੜ ਜਾ, ਖੜ ਜਾ। ਇਹ ਬੜਾ ਕਿੱਥੇ ਆ ਗਿਆ ਓਏ?
ਬਈ ਇਹ ਤਾਂ
ਵੇਖ ਆਉਂਦਾ, ਵੇਖ ਆਉਂਦਾ, ਵੇਖ ਆਉਂਦਾ ਬਈ।
ਉਹ ਆ ਗਿਆ, ਹੋ ਗਿਆ।
ਫੇਰ ਆ ਗਈ ਓਏ, ਫੇਰ ਆ ਗਈ।
ਫੇਰ ਚੜਨ ਲੱਗ ਗਈ।
ਆ ਗਈ।
ਆ ਫੂੰਜਿਆ ਤਾਂ ਆਉਂਦਾ ਘੋਖਦਾ ਘਰ ਤੇ।
ਉਹ ਕਿੱਧਰ ਗਈ?
ਇਹ ਭੈਣ ਦਾ ਆ ਆ ਆਇਆ, ਆਇਆ, ਆਇਆ। ਉਹ ਬਾਈ ਵੇਖ ਓਏ ਬੱਚਾ, ਓਏ ਹੋਏ ਹੋਏ ਕਿੰਨਾ।
ਪੈਲੀਕਨ ਫੈਲਕਨ।
ਚੱਲ ਕੋਈ ਨਾ।
ਕਈ ਤਾਂ ਡਰਦੇ ਘਰੇ ਆ ਜਾਂਦੇ, ਕਈ ਉੱਚੇ ਚੜ ਜਾਂਦੇ ਆ।
ਓ ਯਾਰ ਬੜਾ ਯਾਰ ਬੱਚੇ ਉੱਚੇ ਚੜਨ ਲੱਗ ਗਏ ਦੇਖ ਕੇ ਉਹਨੂੰ।
ਉੱਚੇ ਤਿੰਨ ਚਾਰ ਬੱਚੇ ਗਏ।
ਯਾਰ ਬੜਾ ਯਾਰ।
ਦੀ ਪੈਲੀਕਨ ਫੈਲਕਨ ਹੋਊਗਾ ਨਾ।
ਹਾਂਜੀ, ਖੱਦਾ ਪੈ ਗਿਆ ਸੀਗਾ ਜੀ ਤੇ ਉਦੋਂ ਬਾਅਦ ਕੰਮ ਗਿਆ ਟੇਕ। ਝੋੜਾਂ ਵਾਲੇ ਕਿੰਨੇ ਕੁ ਬੱਚੇ ਬਾਹਰ ਆ ਯਾਰ ਤੇਰਾ ਐਸਟੀਮੇਟ ਨਾਲ ਹੈ?
ਯਾਰ 5 6 25 ਦਾ ਤੇ ਇੱਕ
25 ਤਾੜ ਤੇ ਵੀ ਪੰਜ ਸੱਤ ਬੱਚੇ ਬਾਹਰ ਹੈਗੇ ਆ ਅਜੇ, ਹੈਗੇ ਆ ਨਾ? ਪੰਜ ਸੱਤ ਬੱਚੇ ਬਾਹਰ ਆ ਬਈ ਛੋਟੇ। ਇੱਕ ਤਾਂ ਹੈਗਾ ਹਰਾ ਕੰਡ ਲਾਲ ਝਾਲਰ,
ਹਰਾ ਕਾਂਡਾ ਇੱਕ ਉਹ ਆ।
ਲਾਲ ਝਾਲਰ ਇੱਕ ਉਹ ਹੈ, ਇੱਕ ਹੈ ਹਰੀ ਬਗਲ ਹਰਾ ਟੂਸਾ, ਕਾਲੀ ਚੀਨੀ ਹਰਾ ਢਿੱਡ, ਤਿੰਨ ਤੇ ਤਿੰਨ ਹੋਰ ਭੈਣ ਦਾ ਵੀਰਾ ਕਿਹੜਾ ਸੀਗਾ? ਹਰਾ ਸਾਦਾ
ਵੈਸੇ ਤਾਂ ਇੱਕ ਰੱਤਾ ਹਰੀ ਕਾਂਤ ਵਾਲਾ।
ਹਾਂ। ਉਹ ਆ ਗਿਆ।
ਨਹੀਂ ਆਇਆ।
ਆ ਗਿਆ।
ਕਾਲੀ ਦਾ ਭੈਣ ਡੱਬੀ ਦਾ ਭਰਾ ਰੱਤਾ ਆ।
ਉਹ ਛੱਡ, ਉਹ ਜਾਣ ਦੇ, ਪੰਜ ਹੋ ਗਏ।
ਜਿਹਨਾਂ ਦਾ ਹੋਇਆ ਹੀ ਉਹ ਵੀ।
ਹਾਂ, ਪਰ ਚੱਲ ਪੰਜ ਗਏ ਆ ਨਾ, ਪੰਜ ਇਹ ਆ, ਕੁਝ ਹੋਰ ਹੋਣਗੇ, ਗਿਣਤੀ 'ਚ ਹੀ ਨਹੀਂ ਬੱਚੇ ਸਾਡੇ ਤਾਂ।
ਫਿਰ 8 9 8 ਕੁ ਬੱਚੇ ਹੈਗੇ ਜਿਹੜੇ ਹੈ ਨਹੀਂ।
8 7 8 ਬੱਚੇ ਜਿਹੜੇ ਹੈਗੇ, ਜਿਹੜੇ ਹਜੇ ਆਏ ਨਹੀਂ, ਛੋਟੇ ਬੱਚੇ ਸੀ ਯਾਰ। ਤਾਂ ਤੋਂ ਵੱਡਾ ਬਾਜ ਈਗਲ ਉਕਾਬ ਛਤਰਾਂ ਕੋਲ ਦੀ ਟੱਪ ਗਿਆ ਤੇ ਸਾਰੇ ਬੱਚੇ ਡਰਾ ਗਏ, ਸਾਰੇ ਕਹੇ ਦੀ ਭੈਣ ਚੁੱਦ ਗਈ। ਠੀਕ ਹੈ ਕਿ ਨਹੀਂ? ਸੱਚੀ ਗੱਲ ਹੈ। ਤੇ ਚੋਬਰ ਵੇਖੋ ਆਉਂਦਾ, ਵੇਖੋ ਵੇਖੋ ਵੇਖੋ, ਇਹ ਆਇਆ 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 ਭੈਣਾ, ਬਾਹਲਾ ਦੂਜਾ ਹੀ ਲੱਗਦਾ ਜਮਾਂ ਕਾਗਜ਼ ਚੁਗਣਾ ਹੀ ਓਏ, ਸਹੁੰ ਲੱਗੇ।
ਕਿੱਥੇ ਲਾ ਕੇ ਆਇਆ?
ਪਤਾ ਹੀ ਨਹੀਂ ਕਿੱਥੇ ਛੱਡ ਛੁੱਡਿਆ ਕੰਜਰ ਦਿਆਂ ਨੂੰ। ਤੇ ਬਈ ਹੁਣ ਘਰ ਕੇ ਅੰਦਰ ਹਜੇ ਘਰੇ ਜਾਣਾ, 4:30 ਹੋ ਗਿਆ, ਆਪਣਾ ਵੀ ਦਾਣਾ ਦਾ ਟਾਈਮ ਟੱਪ ਰਿਹਾ। ਇੱਥੋਂ ਛੇਤੀ ਛੇਤੀ ਨਿਬੇੜ ਕੇ ਘਰੇ ਚੱਲ ਕੇ ਆਪਣੇ ਉਹ ਵੀ ਸਾਂਭਣੇ ਨਹੀਂ, ਉਹ ਖੁੱਡਿਆਂ 'ਚ ਬੈਠੇ ਬਿੱਠਾਂ 'ਚ ਮੂੰਹ ਮਾਰ ਜਾਣਗੇ, ਫਿਰ ਜਾ ਪੈ ਜਾਣਾ ਆਪਾਂ ਨੂੰ। ਠੀਕ ਹੈ ਕਿ ਨਹੀਂ? ਤਾਂ ਕਰਕੇ ਚੱਲਦੇ ਇੱਥੋਂ, ਬਾਈ ਨੂੰ ਕਹਿ ਕੇ ਛੇਤੀ ਛੇਤੀ ਕੰਮ ਨਿਬੇੜ ਕੇ ਬਾਈ ਸਾਨੂੰ ਛੁੱਟੀ ਦੇ ਤੇ ਅਸੀਂ ਘਰੇ ਵੀ ਜਾਗੇ। ਆ ਆ ਆ ਆ ਆ ਫੜੀ ਨੇ ਵੀ ਫੜੀ ਵੀਰੇ। ਆ ਆ ਆ ਆ ਆ ਆ ਪਰ ਲੈਣ ਨੂੰ, ਪਰ ਲੈਣ ਨੂੰ ਵੱਡਿਆਂ ਨੂੰ।
ਇਹਨਾਂ ਨੂੰ ਬਈ
ਆ ਆ ਆ ਆ ਆ ਆ ਆ ਆ ਹੈ ਖਰਾਕ। ਹਾਂ, ਓਕੇ, ਰਿਪੋਰਟਾਂ ਚੱਲ ਰਹੀਆਂ, ਦਿਖਾਈ ਦੀ ਨਹੀਂ ਹੁੰਦੀ। ਹਾਂ, ਇੱਧਰ ਦੇਖ, ਇੱਧਰ ਵੀ ਪੂਰੇ ਆਉਂਦੇ ਬਈ ਭੱਜ ਗਏ, ਇੱਧਰ ਵੀ ਆਉਂਦੇ ਭੱਜ ਗਏ। ਆ ਆ ਆ ਆ ਆ ਆ ਆ ਇੱਕ ਆਂਡਾ ਹੋਰ ਲਾ ਗਈ, ਹੋਕਾ ਪਤਾ ਨਹੀਂ ਕਿਹਨੇ ਲਾਇਆ।
ਉਹ ਬਈ ਜਾਲ ਦੀ ਲਾ
ਆ ਆ ਆ ਆ ਡੱਬੀ ਡੁੱਬੀ ਲਾਇਆ ਉਹਨੇ। ਆ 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 ਡਨ ਹੈ ਵੀਰੇ।
ਇੱਧਰ ਦੇ,
ਹੈ ਆ ਗਿਆ, ਇੱਧਰ ਵੀ ਦਿਖਾਣਾ।
ਇਹ ਨਿਕਲਣਾ ਜਾਣੇ ਯਾਰ।
ਆ ਆ ਆ ਕੋਈ ਨਹੀਂ ਨਿਕਲਦਾ, ਖੋਲ ਖੋਲ। ਆ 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 ਡਨ ਹੈ ਵੀਰੇ।
ਉਹ ਡੰਡੇ ਵਾਲੀ ਬਈ ਇੱਧਰ ਵੀ ਫੜ ਗਈ। ਹਾਂ ਹਾਂ ਬਈ, ਉਹ ਇਹੀ ਆ।
ਬੱਚੇ ਰਹਿ ਗਏ ਵੀਰੇ 7 ਬਾਹਰ ਕੁੱਲ। ਸਾਰੇ ਬੱਚੇ ਗਿਣ ਲਏ, ਰੰਗ ਵੀ ਗਿਣ ਲਏ, ਓਨਲੀ 7 ਬੱਚੇ ਬਾਹਰ ਹੈ। ਉਹਨਾਂ ਚੋਂ ਵੀ 2 ਉੱਡਿਆ ਏ ਤੇ ਰਹਿ ਗਏ 5 ਜਿਹੜੇ ਸਾਨੂੰ ਦਿਸੇ ਨਹੀਂ। ਠੀਕ ਆ ਕਿ ਨਹੀਂ? ਇੱਕ ਤਾਂ ਆ ਗਿਆ ਝਾਲਰ ਜੀ ਵਾਲਾ, ਇੱਕ ਰੱਤਾ ਆ ਗਿਆ, ਬਾਕੀ ਸਭ ਪੈਸੇਂਜਰ ਭੱਜ ਗਏ ਘਰੋਂ ਘਰੀ, 2 ਸੋਲਜਰ ਰਹਿ ਗਏ ਇੱਥੇ। ਠੀਕ ਹੈ ਕਿ ਨਹੀਂ? ਚੱਲੇ ਆ ਜੀ ਗੁਰੂਸਰ ਤੋਂ ਪਿੰਡ ਨੂੰ। ਵੀਡੀਓ ਬਣਾ ਦਈਏ? ਬਣੇ ਹੀ ਆਉਂਦੇ।
ਓ ਯਾਰ,
ਓਏ ਬਣੇ ਤੋਂ ਭਾਵਾ ਭਰਾਵਾ, ਜਮਾਉਣਾ ਖਾਦਾ ਭੂਆ ਦਾ ਤਿਆਰ ਕੀਤਾ, ਪਤਾ ਕਿੰਨੀ ਸਮਗਰੀ ਪਈ ਉਹਦੇ ਚ। ਹਾਂ, ਸਰੀਰ 'ਚ ਤਾਕਤ ਆਉਂਦੀ ਆਟੋਮੈਟਿਕਲੀ।
ਓਏ ਕਬੂਤਰਾਂ ਵਾਲਾ ਸਮਾਨ ਵੀ ਨਾ ਪਾਤਾ ਹੋਏ ਬਾਈ ਨੇ
ਹਾਂਜੀ, ਤੇ ਹੋਰ ਕੀ ਵਿੱਚ ਰਿਕਵਰੀ ਸਿੱਟਿਆ।
ਦੂਜੇ ਨਾ ਓਏ।
ਹਾਂ, ਲਓ ਜੀ, ਜੋੜੇ ਪੁਲਾਂ ਤੇ ਲੜਾਈਆਂ ਹੋਈਆਂ, ਠੀਕ ਹੈ, ਤੇ ਨਹਿਰਾਂ ਵੀ ਪੱਕੀਆਂ ਹੋਈਆਂ, ਟੱਪਦੇ ਤੇ ਪੁਲ ਬਣਨਾ ਹੈ।
ਉਹ ਪੁਲ ਯਾਰ ਇੰਨਾ ਟਾਈਮ ਲੱਗਦਾ,
ਦੂਜੇ ਉਹ ਹੋਰ ਯਾਰ ਆਪਣੀ ਗੰਦ ਸਰਕਾਰ ਹੈ ਭੈਣ ਚੋ ਆਪਣੀ ਯਾਰ ਗੰਦ ਪਰ
ਦੋ ਦੋ ਮਹੀਨੇ ਹੋ ਗਏ। ਓਏ ਆ ਓਏ ਓਏ ਆਉਂਦਾ ਓਏ।
ਉਹ ਆਪਣਾ ਟਾਇਰ ਪੈਂਚਰ ਹੋ ਜਾਊਗਾ, ਰਹਿਣ ਦੇ।
ਓਏ ਮੰਨ ਜਾ ਓਏ, ਜਦੋਂ ਗੱਡੀ ਆ ਗਈ ਕੰਜਰ ਦੇ ਆ ਬਾਹਲੇ ਨੇੜੇ ਪਵਾਂਗੇ, ਮੰਨ ਜਾ।
ਚੱਲ ਫਿਰ ਖਿੱਚਦੇ, ਇੱਧਰ ਦੀ ਖਿੱਚਦੇ, ਕੁਛ ਨਹੀਂ ਹੁੰਦਾ, ਇਹ ਤਾਂ ਟਾਈਮ ਨਾਲ ਹੀ ਵੇਖੀ ਜਾਊਗੀ।
ਹੁਣ ਵੀਡੀਓ ਬਣਾ ਮੇਰਾ ਮੈਂ ਪੁੱਛ ਕੇ ਇਹਨਾਂ ਨੂੰ ਯਾਰ
ਨਵਾਂ ਰਾਹ ਵੇਹਣੇ ਆ, ਚੱਲ ਯਾਰ ਨਵੇਂ ਰਾਹ ਤੇ ਜਾ ਰਹੇ ਆ ਬਈ, ਚੋਬਰ ਮਗਰ ਲੱਗ ਕੇ। ਇਹ ਪਤਾ ਨਹੀਂ ਮੁੜ ਕੇ ਆਏ ਹੁਣ ਵਿਚਾਰੇ, ਮੈਨੂੰ ਤਾਂ ਐਂ ਲੱਗਦਾ ਯਾਰ ਇਹ। ਚੱਲ ਦੇਖੀ ਜਾਊਗੀ, ਚਲੋ ਖਿੱਚਦੇ ਆ, ਘਰ ਨੂੰ ਜਾਂਦੇ ਆ ਬਈ ਯਾਰ, ਟਾਈਮ ਨਾਲ ਜਾਣ ਦੇ, ਫਿਰ ਵੇਖੀ ਜਾਊਗੀ।
ਹੈ
ਭੈਣ ਦਾ ਨੱਕਾ ਜਾਵੇ ਗਾਂਹ ਤੋਂ ਮੁੜ ਆਵਾਂਗੇ।
ਜੇ ਨਾ ਹੋਈ ਫਿਰ ਨਹਿਰ ਛਾਲ ਮਾਰ ਕੇ ਮਰ ਜਾ।
ਹੋਰ ਹਾਂਜੀ ਖੋਲੀ। ਓਏ ਆਹ ਕੀ ਓਏ?
ਚੱਲ ਖੋਲ ਲਾ, ਕੋਈ ਗੱਲ ਨਹੀਂ, ਘਰਦਿਆਂ ਨੇ ਕੀਤਾ ਹੋਣਾ ਕੰਮ।
ਘਰਦਿਆਂ ਨੇ ਨਹੀਂ, ਘਰਦਿਆਂ ਨੇ ਨਹੀਂ।
ਹੋਰ ਆਪਾਂ ਨਹੀਂ, ਫਿਰ ਕੁੱਤਾ ਇੱਧਰ ਸੀ ਆਪਣਾ।
ਕਿੱਥੋਂ ਆ?
ਚੱਲ ਖੋਲ ਇਹਨੂੰ, ਕੋਈ ਚੱਕਰ ਨਹੀਂ। ਹਾਂਜੀ, ਪਹੁੰਚ ਗਏ ਜੀ ਘਰੇ, ਠੀਕ ਹੈ। ਤੇ ਬਈ ਹੁਣ ਐਂ ਕਰਦੇ ਆ ਫੋਨ, ਹਾਂ ਹਾਂ, ਗਾਣਾ ਹੀ ਲਾਉਣਾ ਮੈਂ।
ਬਣਾ ਕੇ ਗਾਣਾ ਲਾ ਲਾ ਯਾਰ।
ਤੇ ਬਾਈ ਮੰਨ ਕੇ ਚੱਲਣਾ ਫੋਨ ਆਪਣਾ ਲੋ ਹੈ, ਟਾਈਮ ਲੈਪਸ ਲਾਉਂਦੇ ਨਹੀਂ। ਤੇ ਕਬੂਤਰ ਭੁੱਖੇ ਆ, ਛੇਤੀ ਛੇਤੀ ਦਾਣਾ ਪਾਣੀ ਕਰੀਏ। ਅੱਜ ਗਲਤੀ ਹੋ ਗਈ ਸਭ ਤੋਂ ਬਹੁਤ ਵੱਡੀ ਵੀ ਟਾਈਮ ਨਾਲ ਹਨਾ, ਟਾਈਮ ਤੋਂ ਪਾਬੰਦ ਤੋਂ ਲੇਟ ਹੋ ਗਿਆ ਸੀ। ਤੇ ਬਾਕੀ ਹੁਣ ਕਰੀਏ ਆਪਦਾ ਕੰਮ ਧੰਦਾ ਨਿਬੇੜੀਏ ਸਾਰਾ ਤੇ ਫਿਰ ਤੁਹਾਨੂੰ ਦਿਖਾਉਣੇ ਆ।
ਲਾਈਟਾਂ ਬੁਝਾਈ, ਦਾਣੇ ਭਾਈ ਉਹ ਛੱਡਾਂਗੇ।
ਹਾਂ, ਲਾਈਟਾਂ ਬੁਝਾ ਦਿੰਦੇ ਆ, ਕੋਈ ਚੱਕਰ ਨਹੀਂ, ਜੋ ਦਾਣੇ ਪਏ ਉਹ ਛੱਡਾਂਗੇ, ਸਹੀ ਗੱਲ ਹੈ। ਠੀਕ ਹੈ ਜੀ, ਫੋਨ ਫਾਨ ਲਾਈਏ ਚਾਰਜ ਤੇ ਤੇ ਕਰੀਏ ਕੰਮ ਧੰਦੇ ਤੇ ਫਿਰ ਤੁਹਾਨੂੰ ਦਿਖਾਵਾਂਗੇ ਸਾਰਾ ਕੁਝ। ਹਾਂਜੀ ਮੇਰੇ ਦੋਸਤੋ, ਓਕੇ ਡਨ ਹੈ ਜੀ ਸਾਰਾ ਕੰਮ। ਕਬੂਤਰਾਂ ਦਾ ਦਾਣਾ ਪਾਣੀ ਹੋ ਗਿਆ ਭਾਈ।
ਸਭ ਕੁਝ ਡਨ ਹੈ। ਬੱਚੇ ਬੁੱਚੇ ਚੈੱਕ ਕਰ ਲਏ ਸੀਗੇ ਨਾ। ਅੱਜ ਵੈਸੇ ਥੋੜ੍ਹੀ ਹਰਕਤ ਕਰ ਗਏ ਬੱਚੇ, ਕਿਉਂਕਿ ਭੁੱਖੇ ਰਹਿ ਗਏ, ਤੁਹਾਨੂੰ ਪਤਾ ਲੇਟ ਹੋ ਗਏ ਦਾਣਿਆਂ ਤੋਂ। ਛੋਟੇ ਬੱਚੇ ਮੂੰਹ ਮਾਰ ਗਏ ਥੱਲੇ, ਉਹ ਅਸੀਂ ਪਲਟਦੇ ਦੇਖ ਕੇ, ਉਹ ਕੋਈ 7-8 ਬੱਚੇ ਪਲਟੇ ਅਸੀਂ, ਸਾਲੇ ਚੁੱਕ ਗਏ ਥੱਲੋਂ ਹਨਾ ਗੰਦ, ਭੁੱਖੇ ਰਹਿ ਕੇ ਚੁੱਕ ਜਾਂਦੇ ਯਾਰ ਬਈ, ਕੋਈ ਵੱਡੀ ਗੱਲ ਨਹੀਂ। ਤੇ ਬਾਕੀ ਠੀਕ ਆ ਬੱਚੇ ਸਾਰੇ ਹਨਾ, ਬਾਬੇ ਦੀ ਕਿਰਪਾ ਨਾਲ। ਬਾਕੀ ਇੱਕ ਬੱਚੇ ਨੂੰ ਦਵਾਈ ਦੇਣੀ ਸੀ, ਮੂੰਹ 'ਚ ਹੱਡਾ ਸੀਗਾ ਬਸ। ਬਾਕੀ ਤਾਂ ਬੱਚੇ ਲਗਭਗ ਓਕੇ ਆ ਮੇਰੇ ਹਿਸਾਬ ਨਾਲ। ਦੋ ਕੁ ਬੱਚੇ ਉੱਧਰ ਬੈਠ ਕੇ ਜਿਨ੍ਹਾਂ ਦੀਆਂ ਅੱਖਾਂ ਖਰਾਬ ਹੋ ਗਈਆਂ ਸੀ, ਉਹਨਾਂ ਦੇ ਮੈਂ ਟੀਕੇ ਲਾਤੇ ਸੀ। ਦਾਣਾ ਪਾਣੀ ਸਭ ਕਬੂਤਰਾਂ ਦਾ ਹੋ ਗਿਆ। ਤੇ ਲੀਓ ਨੂੰ ਆਪਾਂ ਆਪਦੇ ਨਾਲ ਸ਼ਿਫਟ ਕਰ ਲਿਆ ਭਾਈ ਹਨਾ। ਲੀਓ ਮਾਨਾ ਦਾ ਮੰਜਾ ਫੇਰ ਉੱਥੇ ਹੀ ਕਰਤਾ ਜਿੱਥੇ ਪਹਿਲਾਂ ਹੁੰਦਾ ਸੀਗਾ, ਜਿੱਥੇ ਪਹਿਲਾਂ ਸੀ ਉਸੇ ਥਾਂ ਤੇ ਹੁਣ ਫੇਰ ਲੀਓ ਦਾ ਮੰਜਾ ਹੋ ਗਿਆ। ਸਹੀ ਹੈ ਨਾ ਬਈ? ਖੁਸ਼ ਹੋ ਇਹ ਚੀਜ਼ ਤੇ? ਦੱਸੋ ਸਾਰੇ ਭਰਾ। ਬਾਕੀ ਕੋਈ ਨਾ, ਕੱਲ੍ਹ ਤੋਂ ਨਮਾ ਕੇ ਇਹਨੂੰ ਨਾਲ ਹੀ ਪਾਲਿਆ ਕਰੂ ਯਾਰ ਮੈਂ ਬੈੱਡ ਤੇ, ਯਾਰ ਇਹਨੂੰ ਠੰਡ ਹੁੰਦੀ ਹੈ। ਇਹੀ ਆ ਭਗਤ ਮੇਰਾ, ਠੀਕ ਆ ਕਿ ਨਹੀਂ? ਇਹੀ ਹੈ ਮੇਰਾ ਲਾਡਲਾ। ਮੈਂ ਇਹਦਾ ਬਾਹਲਾ ਕਰਦਾ ਤੇ ਇਹ ਮੇਰਾ ਬਾਹਲਾ ਕਰਦਾ, ਸੱਚੀ ਗੱਲ ਹੈ। ਮੇਰੇ ਬਿਨਾਂ ਜਮਾਂ ਨਹੀਂ ਸਾਰਦਾ, ਝੂਠ ਨਹੀਂ ਬੋਲਦਾ। ਇਹਨੂੰ ਮੈਂ ਇੱਕ ਵਾਰੀ ਕਹਿਣਾ ਹੈ ਨਾ, ਇੱਥੇ ਆ ਕੇ ਪੈ ਜਾਣਾ, ਇੱਥੇ ਆ ਕੇ ਮੇਰੇ ਕੋਲੇ ਪੈ ਜਾਣਾ, ਐਡਾ ਸਿਆਣਾ ਹੈ। ਤਾਂ ਕਰਕੇ ਕੋਈ ਚੱਕਰ ਵਾਲੀ ਗੱਲ ਨਹੀਂ ਯਾਰ। ਇਹ ਹੈ ਤੇ ਕਬੂਤਰ ਹੈ ਜਿਹੜੀ ਸੱਚੀ ਗੱਲ ਦੱਸੀਏ ਤਾਂ। ਬਾਕੀ ਸਭ ਤਾਂ ਫੇਕ ਲੋਕ ਆ, ਫੇਕ ਗੱਲਾਂ ਹੈ, ਫੇਕ ਚਿਹਰੇ ਹੈ, ਫੇਕ ਆਇਡੈਂਟੀਆਂ ਹੈ। ਸਹੀ ਗੱਲ ਹੈ ਕਿ ਨਹੀਂ? ਚਲੋ ਛੱਡੋ, ਓਕੇ ਯਾਰ, ਬਸ ਅਜੇ ਵਲੌਗ ਦੀ ਐਂਡਿੰਗ ਮੈਂ ਬਾਅਦ ਚ ਕਰੂੰ, ਕਰਾਂ ਗੇਮ ਗੂਮ ਖੇਡਦਾ, ਫਿਰ ਇੱਕ ਬੱਚੇ ਨੂੰ ਦਵਾਈ ਜੀ ਦੇ ਕੇ।